ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਪਲੇਟਾਂ ਵਾਲੇ ਕਮੀਜ਼ ਦੀ fitting ਦੀ ਤੁਹਾਨੂੰ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਰਿਕਵੈਸਟ ਕਰਦੇ ਹਾਂ ਕਿ ਤੁਸੀਂ ਜਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਸੋਹਣੇ ਸੋਹਣੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਅੱਗੇ ਤੁਹਾਨੂੰ ਵੀਡੀਓ ਕਿਸ ਚੀਜ਼ ਦੀ ਚਾਹੀਦੀ ਹੈ। ਤੇ ਬਾਕੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਸੇ ਕਮੀਜ਼ ਦੀ ਜਿਹੜੀ ਆਪਾਂ ਕੱਲ੍ਹ ਕਟਿੰਗ ਦੀ ਪਾਈ ਸੀ ਤੇ ਉਹਦੇ ਤੇ ਤੁਸੀਂ ਬਹੁਤ ਵਧੀਆ ਪਿਆਰ ਦਿਖਾ ਰਹੇ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਦੇ ਪਏ ਹੋ ਤੇ ਸ਼ੇਅਰ ਜੇ ਨਹੀਂ ਕਰਦੇ ਤੁਸੀਂ, ਉਹ ਵੀ ਜ਼ਰੂਰ ਕਰਿਆ ਕਰੋ ਜੀ। ਤੇ ਲਾਈਕ ਵੀ ਤੁਸੀਂ ਮੇਰੇ ਕਹਿਣ ਤੇ ਕੀਤਾ। ਤੇ ਚਲੋ ਜੀ, ਜੇ ਤੁਹਾਨੂੰ ਸਮਝ ਆਇਆ ਕੁਛ ਤੇ ਤੁਸੀਂ ਮੇਰੀ ਵੀਡੀਓ ਨੂੰ ਪਸੰਦ ਕਰਦੇ ਹੋ ਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਤੁਸੀਂ ਸਾਡੀ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ ਤੇ ਤਾਂ ਕਿ ਚੱਕ ਦਿਓ ਭੈਣੋ ਕੰਮ ਨੂੰ, ਜੇ ਭਰਾ ਵੀ ਦੇਖਦੇ ਹੋ ਤਾਂ ਭੈਣਾਂ ਵੀ। ਤੇ ਕਿਉਂਕਿ ਵੀ ਆਪਾਂ ਕੰਮ ਵੀ ਕੀਤਾ, ਜੇ ਪੱਲੇ ਵੀ ਨਾ ਕੁਛ ਪਿਆ ਤੇ ਫਿਰ ਫਾਇਦਾ ਕੋਈ ਨਹੀਂਗਾ। ਤੇ ਸਿਰਾ ਲਵਾ ਦਿਓ ਮੇਰੀਆਂ ਭੈਣਾਂ ਤੁਸੀਂ ਚੈਨਲ ਨੂੰ, ਵਾਚ ਟਾਈਮ ਇਹਦਾ ਪੂਰਾ ਕਰਾ ਦਿਓ। ਤੇ ਆਜੋ ਆਪਾਂ ਫਿਰ ਇਹ ਰਿਕੁਐਸਟ ਤੇ ਆ, ਆਪਣੀ ਭੈਣ ਕੋਈ ਕਰਦੀ ਆ ਕਮੈਂਟ ਵੀ ਤੁਸੀਂ ਪਲੇਟਾਂ ਵਾਲੀ ਕਮੀਜ਼ ਦੇ fitting ਦਿਓ, ਠੀਕ ਹੈ। ਐ ਨਹੀਂ ਪਤਾ ਵੀ ਉਹਨਾਂ ਨੇ ਪਲੇਟਾਂ ਦੀ ਵੀ ਮੰਗੀ ਆ ਵੀਡੀਓ। ਚੱਲ ਜੇ ਉਹਨਾਂ ਨੂੰ ਚਾਹੀਦੀ ਹੋਈ ਤੇ ਆਪਾਂ ਅਗਲੀ ਵੀਡੀਓ ਪਲੇਟ ਪਾ ਕੇ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ, ਗਲਾ ਜੜ ਕੇ ਵੀ। ਤੇ ਆਪਾਂ ਗਲਾ ਵੀ ਜੜ ਲਿਆ ਅਗਲਾ ਪਿਛਲਾ, ਠੀਕ ਹੈ, ਪਲੇਟ ਆਪਾਂ ਪਾ ਲਏ ਨੇ ਅਗਲੇ ਪਿਛਲੇ। ਹੁਣ ਆਪਾਂ ਤੁਹਾਨੂੰ ਸਿਰਫ fitting ਦੱਸਾਂਗੇ। ਇਸ ਤਰ੍ਹਾਂ ਕਰਕੇ ਆਪਾਂ ਲਾਈ ਸੀ ਨਿਸ਼ਾਨੀ, ਆ ਇੱਧਰ ਦੇਖੋ, ਆਪਾਂ 20 ਤੇ ਲਾਈ ਸੀ ਤੇ ਇਹ ਰਹਿ ਗਈ ਹੈ 19.5। ਅੱਧਾ ਅੱਧਾ ਘਟ ਗਿਆ ਇੰਚ। ਦੇਖੋ, ਆਹ ਦੇਖੋ ਤੁਸੀਂ, ਆਪਾਂ ਆਹ ਨਿਸ਼ਾਨੀ ਲਾਈ ਸੀ ਤੇ ਅੱਧਾ ਅੱਧਾ ਇੰਚ ਘਟ ਗਿਆ। ਇਹ ਕਿਉਂ ਘਟਿਆ? ਇਹ ਵਾਲੀ ਜਿਹੜੀ ਆਹ ਅੱਧਾ ਇੰਚ ਦੀ ਆਪਾਂ ਦਾਬ ਚੱਕ ਲਈ ਨਾ, ਇਹਦੇ ਕਰਕੇ ਇਹ ਅੱਧਾ ਇੰਚ ਇੱਥੋਂ ਘਟ ਗਿਆ। ਤੇ ਜੇ ਹੁਣ ਆਪਾਂ ਇੱਥੇ ਹੀ ਸਿਲਾਈ ਲਾਵਾਂਗੇ ਤੇ ਫਿਰ ਆਪਣਾ ਮੋਢਾ ਜਿਹੜਾ ਇਹਨੂੰ ਕੱਸ ਪਊਗੀ, ਠੀਕ ਹੈ, ਇਹਨੂੰ ਖਿੱਚ ਪਊਗੀ, ਇੱਥੋਂ ਮੋਢਾ ਆਪਣਾ ਛੋਟਾ ਹੋ ਜਾਊਗਾ ਅੱਧਾ ਇੰਚ, ਕਿਉਂਕਿ ਅੱਧੇ ਇੰਚ ਨਾਲ ਬਹੁਤ ਫਰਕ ਪੈ ਜਾਂਦਾ। ਅੱਧਾ ਇੰਚ ਇੱਧਰੋਂ ਗਿਆ, ਅੱਧਾ ਉੱਧਰੋਂ ਗਿਆ, ਪੂਰੇ 1 ਇੰਚ ਦਾ ਆਪਣਾ ਮੋਢਾ ਘਟ ਜਾਂਦਾ। ਇਹੀ ਗੱਲਾਂ ਦਾ ਆਪਾਂ ਧਿਆਨ ਰੱਖਦੇ ਹਾਂ। ਤੇ fitting ਦੇ ਵਿੱਚ ਇਹ ਜਿਹੜੀ ਚੀਜ਼ ਆ, ਇਹ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਰੱਖ ਲੈਣੀ ਹੈ, ਠੀਕ ਹੈ। ਥੋੜ੍ਹਾ ਥੋੜ੍ਹਾ ਜਿਹੜਾ ਸਾਈਡਾਂ ਤੋਂ ਕੱਪੜਾ ਇੱਧਰੋਂ ਹੁੰਦਾ, ਉਹ ਤੁਸੀਂ ਹੋਣ ਦਿਆ ਕਰੋ। ਤੇ ਇਹ ਆਪਾਂ ਨਿਸ਼ਾਨ ਫਿਰ ਦੁਬਾਰਾ ਲਾਣੇ ਨੇ, ਜਦੋਂ ਸਿਲਾਈ ਕਰਨੀ ਹੈ ਫਿਰ ਦੁਬਾਰਾ ਆਪਾਂ ਇਹਨਾਂ ਨੂੰ 20 ਤੇ ਹੀ ਧਰਨਾ ਹੈ। ਆਹ ਦੇਖੋ, 20 ਤੇ ਆਪਾਂ ਦੁਬਾਰਾ ਨਿਸ਼ਾਨ ਲਾ ਲੈਣੇ ਨੇ। ਇਹ ਇੱਧਰੋਂ ਹੀ ਦੇਖ ਲਓ ਤੁਸੀਂ, ਆਹ ਦੇਖੋ, ਆਹ ਵਾਲਾ ਨਿਸ਼ਾਨ ਹੈ ਜਿਹੜਾ 20 ਤੇ ਆ ਗਿਆ ਉੱਪਰੋਂ, ਤੇ ਨੀਚੋਂ ਇਹ ਆਪਾਂ ਇੱਧਰ ਨੂੰ ਅੱਧਾ ਅੱਧਾ ਇੰਚ, ਇੱਦਾਂ ਤਾਂ ਆਪਾਂ ਸਿੱਧਾ ਕਰਕੇ ਲਾ ਲਈ ਸੀ ਨਿਸ਼ਾਨੀ।
ਇਸ ਤਰ੍ਹਾਂ ਤਾਂ ਆਪਾਂ ਸਿੱਧਾ ਕਰਕੇ ਲਾ ਲੈਂਦੇ ਆ, ਪਰ ਨਹੀਂ, ਇਸ ਤਰ੍ਹਾਂ ਆਪਾਂ ਜਦੋਂ ਆਪਾਂ ਸਿਲਾਈ ਕਰਨੀ ਹੈ ਤੇ ਆਪਾਂ ਥੋੜੀ ਥੋੜੀ ਇੱਥੋਂ ਨਾ ਥੋੜਾ ਥੋੜਾ ਬਾਹਰ ਨੂੰ ਸਿਲਾਈ ਕੱਢਣੀ ਹੈ। ਬਾਹਰ ਨੂੰ ਕੱਢਣੀ ਤੇ ਇੱਥੋਂ ਵੀ ਜਦੋਂ ਆਪਾਂ ਅੱਧਾ ਇੰਚ ਦਾ ਪਲੇਟ ਚੱਕਦੇ ਆ, ਇਹਦੇ ਨਾਲ ਵੀ ਫਿਰ ਆਹ ਸਿਲਾਈ ਅੰਦਰ ਨੂੰ ਆ ਜਾਂਦੀ ਆ, ਬਾਹਰ ਨੂੰ ਰਹਿ ਜਾਂਦੀ ਹੈ। ਤੇ ਇੱਥੋਂ ਵੀ ਆਪਾਂ ਸੈੱਟ ਕਰਕੇ ਜਿਹੜੀ ਹੈ ਇੱਥੇ ਹੀ ਨਿਸ਼ਾਨੀ ਕਰਨੀ ਹੈ। ਤੇ ਦੂਸਰਾ ਆਪਾਂ ਜਿਹੜੀ ਇਹ ਕਮਰ, ਕਮਰ ਨੂੰ ਆਪਾਂ ਫੇਰ ਮੇਚ ਲੈਣਾ ਹੁੰਦਾ ਵੀ ਕਮਰ ਦੀ ਆਪਣਾ ਜੋ ਵੀ ਆਪਣਾ ਮੇਚਾ ਹੈ ਵੀ ਉਹ ਘਟ ਗਿਆ ਜਾਂ ਉਨਾ ਹੀ ਰਿਹਾ। ਇੱਥੋਂ ਆਪਾਂ ਰੱਖ ਲੈਣਾ ਜਿੱਥੋਂ ਆਪਾਂ ਨੂੰ ਪਹਿਲਾਂ। ਆਹ ਦੇਖੋ, ਇੱਥੇ 16.5 ਤੇ ਆਪਾਂ ਨਿਸ਼ਾਨ ਲਾਏ ਸੀ, ਇਹ 16.5 ਤੇ ਨੀਚਿਓਂ ਤਾਂ ਸਹੀ ਰਹਿ ਜਾਂਦੇ ਨੇ, ਨੀਚਿਓਂ ਤਾਂ ਦੇਖੋ ਸਹੀ ਰਹਿ ਜਾਂਦੇ ਨੇ 16.5 ਤੇ। ਉੱਪਰ ਨੂੰ ਫਿਰ ਕੱਪੜਾ ਅੱਧਾ ਇੰਚ ਇੱਧਰ ਨੂੰ ਚਲਾ ਜਾਂਦਾ। ਆਪਾਂ ਆ ਜਦੋਂ ਪਲੋਈ ਪਾਉਂਦੇ ਆ ਨਾ ਟੇਢੀ, ਤੇ ਉਦੋਂ ਆਪਾਂ ਇਹਨੂੰ ਸੈੱਟ ਕਰਕੇ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਹੀ ਆਪਾਂ ਪਾਉਣੀ ਹੈ। ਇਹਨੂੰ ਆਪਾਂ ਪਹਿਲਾਂ ਸੈੱਟ ਕਰ ਲੈਣਾ ਸਿਲਾਈ ਲਾਉਣ, ਫਿਰ ਆਪਾਂ ਸਿਲਾਈ ਲਾਉਣੀ ਹੈ। ਤੇ ਸਿਲਾਈ ਨੂੰ ਵੀ ਆਪਾਂ ਧਿਆਨ 'ਚ ਰੱਖਣਾ ਵੀ ਜਿਹੜੀ ਇੱਥੇ ਪਹਿਲਾਂ ਲੱਗ ਗਈ ਅੱਧਾ ਇੰਚ, ਆਪਾਂ ਉਹਦੇ ਤੇ ਨਹੀਂ ਲਾਉਣੀ, ਆਪਾਂ ਇੱਧਰਲੀ ਇਹਦੇ ਤੇ ਲਾਉਣੀ ਹੈ। ਠੀਕ ਹੈ ਜੀ। ਇਹਨੂੰ ਆਪਾਂ ਸਿਲਾਈ ਨੂੰ ਇਸ ਤਰ੍ਹਾਂ ਪੱਕਾ ਕਰ ਲੈਣਾ। ਪੱਕਾ ਕਰਕੇ ਆਪਾਂ ਇੱਧਰ ਸਾਈਡ ਤੇ ਇਹਦੇ ਉੱਪਰ ਚਲਾਈ ਜਾਣੀ ਹੈ। ਠੀਕ ਹੈ। ਤੇ ਇਸ ਤਰ੍ਹਾਂ ਕਰਕੇ ਬਹੁਤ ਸੋਹਣੀ fitting ਆਉਂਦੀ ਹੈ। ਇਸ ਤਰ੍ਹਾਂ ਆਪਾਂ ਸੈੱਟ ਕਰਕੇ ਰੱਖ ਲੈਣਾ। ਤੇ ਇਹਦੇ ਵੀ ਆਪਾਂ ਥੋੜਾ ਥੋੜਾ ਇਹਨੂੰ ਵੀ ਇੱਥੋਂ ਇਹਦੇ ਚੋਂ ਆਇਆ ਅੰਦਰ ਨੂੰ, ਇਹਨੂੰ ਥੋੜਾ ਥੋੜਾ ਆਪਾਂ ਬਾਹਰ ਨੂੰ ਕੱਢਾਂਗੇ, ਜ਼ਿਆਦਾ ਨਹੀਂ, ਬਸ ਥੋੜਾ ਥੋੜਾ, ਤਾਂ ਕਿ ਆਪਣਾ ਨਾ ਇੱਥੋਂ ਭੀੜਾ ਨਾ ਹੋ ਜਾਵੇ। ਤੇ ਇੱਥੋਂ ਜਦੋਂ ਇੰਨਾ ਕੁ ਰਹਿ ਜਾਂਦਾ 2 ਜਾਂ 2.5 ਇੰਚ, ਤੇ ਉਦੋਂ ਵੀ ਆਪਾਂ ਜਿਹੜਾ ਇਹ ਇੱਥੇ ਆਪਾਂ ਜਦੋਂ ਨਿਸ਼ਾਨੀ ਲਾਉਂਦੇ ਆ ਨਾ, ਉਦੋਂ ਇੰਜ ਬਿਲਕੁਲ ਸਟ੍ਰੇਟ ਲਾ ਲੈਂਦੇ ਆ, ਹਨਾ, ਇੰਜ ਬਿਲਕੁਲ ਸਟ੍ਰੇਟ ਆਹ ਵਾਲੀ ਇੰਜ। ਤੇ ਇਹ ਆਪਾਂ ਨੂੰ ਥੋੜੀ ਥੋੜੀ ਇਸ ਤਰ੍ਹਾਂ ਕਰਕੇ ਸਿਲਾਈ ਦੇ ਵਿੱਚ ਹੀ ਕਰ ਲੈਣੀ ਹੁੰਦੀ ਹੈ। ਤੁਹਾਨੂੰ ਲਾ ਕੇ ਦਿਖਾਉਂਗੀ ਇਸ ਤਰ੍ਹਾਂ ਕਰਕੇ। ਠੀਕ ਹੈ। ਅੱਧੇ ਇੰਚ ਦਾ ਜਿਹੜਾ ਇੱਥੋਂ ਇੱਥੋਂ ਵਿੱਚ ਆਉਣਾ ਹੈ ਬਲੋਈ ਦੇ, ਉਹ ਆਪਾਂ ਪਹਿਲਾਂ ਹੀ ਮਾਰਜਨ ਰੱਖ ਕੇ ਤੇ ਫਿਰ ਇਹ ਆਪਾਂ ਲਾਈ ਸੀ ਸਿਲਾਈ। ਤੇ ਇਧਰੋਂ ਆਪਾਂ ਫਿਰ ਬੈਕ ਕਰ ਦੇਣਾ। ਜਦੋਂ ਪੂਰਾ ਕਮੀਜ਼ ਤਿਆਰ ਹੋ ਗਿਆ ਤੇ ਉਦੋਂ ਆਪਾਂ ਤੁਹਾਨੂੰ ਇਹ ਸਾਰਾ ਸੂਟ ਦਿਖਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਨਿਸ਼ਾਨੀ ਲਾ ਲੈਣੀ।
ਅੱਧਾ ਇੰਚ ਬਾਹਰ ਨੂੰ ਰੱਖਦੇ ਹੋਏ ਇੱਧਰੋਂ ਵੀ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ। ਇੱਥੇ ਫਿਰ ਬਿਲਕੁਲ ਬਹੁਤ ਵਧੀਆ fitting ਆਉਂਦੀ ਹੈ। ਲਓ ਜੀ, ਇਹ ਵੀ ਆਪਣੀ ਸਿਲਾਈ ਲੱਗ ਗਈ। ਇਹਨੂੰ ਵੀ ਆਪਾਂ ਪੱਕਾ ਕਰ ਦੇਣਾ ਉੱਪਰ ਨੂੰ ਨਿਸ਼ਾਨ। ਤੇ ਕਮੀਜ਼ ਦੇ ਬਾਰੇ ਜਾਂ ਸਲਵਾਰ ਦੇ ਬਾਰੇ ਤੁਸੀਂ ਹੋਰ ਕਿਹੜੀ ਵੀਡੀਓ ਚਾਹੁੰਦੇ ਹੋ, ਕਿਵੇਂ? ਲਓ ਜੀ, ਇੱਥੇ ਆਪਾਂ ਦੋਨਾਂ ਪਾਸੇ ਕੱਪੜਾ ਇੱਦਾਂ ਹੀ ਛੱਡਣਾ, ਥੋੜ੍ਹੇ ਥੋੜ੍ਹੇ ਆਪਾਂ ਟੱਕ ਲਾ ਲੈਣੇ ਨੇ। ਲਓ ਜੀ, ਇਸ ਤਰ੍ਹਾਂ ਆਪਣੀ ਪੂਰੀ ਵਧੀਆ fitting ਆਉਂਦੀ ਹੈ ਐਨ ਪਲੇਟਾਂ ਵਾਲੇ ਕਮੀਜ਼ ਦੀ। ਲਓ ਜੀ, ਦੇਖੋ। ਇਸ ਤਰ੍ਹਾਂ। ਜੇ ਪਲੇਟ ਪਾਉਣੇ ਵੀ ਤੁਸੀਂ ਵੇਖਣੇ ਨੇ ਤਾਂ ਤੁਸੀਂ ਮੈਨੂੰ ਕਮੈਂਟ ਕਰਿਓ, ਆਪਾਂ ਦੁਬਾਰਾ ਫਿਰ ਇਹ ਤੁਹਾਨੂੰ ਹੋਰ ਕਿਸੇ ਸੂਟ ਤੇ ਪਲੇਟ ਵੀ ਸਾਰੇ ਪਾ ਕੇ, ਅਗਲੇ ਪਿਛਲੇ ਪਾ ਕੇ ਦਿਖਾਵਾਂਗੇ ਤੇ ਬਾਜੂ ਆਪਾਂ ਜੜ ਕੇ ਦਿਖਾਵਾਂਗੇ, ਹਨਾ। ਆਹ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਇੱਥੋਂ ਤੀਰਾ ਜੋੜ ਦਿੰਨੇ ਹਾਂ। ਦੇਖੋ ਕਿੰਨੀ ਸਫਾਈ ਦੇ ਨਾਲ, ਹਨਾ, ਏਦਾਂ ਕਰਕੇ ਆਪਾਂ ਤਰਪਾਈ ਕਰ ਦੇਣੀ ਦੋਨੇ ਪਾਸੇ। ਬਿਲਕੁਲ ਵਧੀਆ ਐਨ fitting ਆਊਗੀ, ਪਰਫੈਕਟ ਬਿਲਕੁਲ। ਦੇਖੋ। ਲਓ ਜੀ, ਬਿਲਕੁਲ fitting ਐਨ ਤਿਆਰ ਆਈ ਆਪਣੀ। ਆਪਾਂ ਵਿਚਲੇ ਟੱਕ ਲਾਣੇ ਨੇ ਹਜੇ। ਬਿਲਕੁਲ ਇਸ ਤਰ੍ਹਾਂ 16.5 ਇੰਚ ਤੇ ਆਪਣੀ 20 ਇੰਚ ਹਿੱਪ ਤੇ 20 ਇੰਚ ਤੋਂ ਆਪਣੀ ਛਾਤੀ ਵਾਲੀ fitting ਤੁਸੀਂ ਵੇਖ ਲਓ, ਬਣੀ ਬਿਲਕੁਲ ਤਿਆਰ ਹੈ। ਤੇ ਜੇ ਕੋਈ ਇਹਦੇ ਕਮੀਜ਼ ਦੇ ਬਾਰੇ ਤੀਰਾ ਡਿੱਗਣ ਤੋਂ ਜੇ ਆਪਣਾ ਸਾਈਡ ਨੂੰ ਜਾਂਦਾ ਹੈ ਆਪਣਾ ਗਲਾ ਜਾਂ ਗਲਾ ਪਿੱਛੇ ਨੂੰ ਜਾਂਦਾ ਹੈ, ਤੇ ਉਹ ਵੀ ਤੁਸੀਂ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।